ਅੱਜ ਦੀ ਜਿਹੜੀ ਪ੍ਰੈਸ ਵਾਰਤ ਦਾ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਆ ਕਿ ਜਿਸ ਤਰ੍ਹਾਂ ਗੁਰਮੁਖ ਸਿੰਘ ਪੰਨੂ ਬਾਹਰ ਬੈਗਰ ਰੋਲਾ ਪਾਈ ਜਾ ਰਿਹਾ ਸਭਿਧਾਨ ਅਨਰ ਮਾਤਾ ਸਾਡੇ ਉਹਨਾਂ ਦੇ ਜਿੰਨੇ ਵੀ ਸਟੈਚੂ ਲੱਗੇ ਆ ਉਹਨਾਂ ਨਾਲ ਸਿਹਰਸਾਲ ਕਰਨ ਦੀ ਗੱਲ ਕਰੀਏ ਜਿਸ ਤਰ੍ਹਾਂ ਠਾਣਿਆਂ ਦੇ ਵਿੱਚ ਅਟੈਕ ਹੋ ਰਹੇ ਨੇ ਗਨੇਟਾਂ ਦੀ ਗੱਲ ਸੁਣਦੇ ਸੀਗੇ ਹੁਣ ਰਾਕਟ ਲਾਂਚਰਾਂ ਦੀ ਗੱਲ ਸ਼ੁਰੂ ਹੋ ਗਈ ਐ ਤੇ ਕਿਤੇ ਨਾ ਕਿਤੇ ਅਸੀਂ ਹਮੇਸ਼ਾ ਕਿਹਾ ਸਰਕਾਰ ਨੂੰ ਕਿ ਟੋਟਲੀ ਓਪਨਲੀ ਤੌਰ ਤੇ ਪੰਜਾਬ ਪੁਲਿਸ ਦੇ ਆ ਜਿਹੜਾ ਹੈਂਡਓਵਰ ਫ੍ਰੀ ਕਰਨਾ ਚਾਹੀਦਾ ਕਿਉਂਕਿ ਅੱਜ ਵੀ ਬੜੇ ਉੱਚੇ ਪੱਧਰ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਬੜੇ ਉੱਚੇ ਪੱਧਰ ਤੇ ਉਪਰਾਲੇ ਚੱਲ ਰਹੇ ਨੇ ਉਹਦੇ ਵਾਸਤੇ ਗੁਰਮਤ ਪੰਨੂ ਨਹੀਂ ਹੈਗਾ ਔਰ ਪੰਜਾਬ ਦੇ ਵਿੱਚ ਵੀ ਕਈ ਗਰੁੱਪਸ ਪੰਨੋ ਜਿਹੜੇ ਉਹ ਬੈਠੇ ਨੇ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਪਿੱਛੇ ਇਹਨਾਂ ਨੇ ਪਿੰਡਾਂ ਵਾਲੇ ਦੇ ਝੰਡੇ ਨੂੰ ਲੈ ਕੇ ਬੜਾ ਰੋਲਾ ਪਾਇਆ ਜੇ ਕੋਈ ਰੋਕਦਾ ਇਹਨਾਂ ਨੂੰ ਤੇ ਬਦਮਾਚੀ ਦੇ ਉੱਤਰ ਆਉਂਦੇ ਨੇ ਔਰ ਖਾਸ ਕਰਕੇ ਜਿਹੜੇ ਲੋਕ ਸਿਆਣੇ ਆ ਜਿਨ੍ਹਾਂ ਚ 84 ਦੇਖੀ ਆ ਉਹ ਲੋਕ ਤਾਂ ਚਾਹਦੇ ਨਹੀਂ ਹੈਗੇ ਵੀ ਪੰਜਾਬ ਦਾ ਮਾਹੌਲ ਫਿਰ ਤੋਂ ਖਰਾਬ ਹੋਵੇ ਕਿਉਂਕਿ ਪੰਜਾਬ ਸਾਡਾ ਬਹੁਤ ਪਿਛੇ ਚਲਾ ਗਿਆ ਆਰਥਿਕ ਤੌਰ ਤੇ ਪੰਜਾਬ ਦੀ ਜਿਹੜੀ ਹਾਲਾਤ ਹੈ ਹਿੰਦੁਸਤਾਨ ਦੀ ਕਿਸੇ ਵੀ ਸਟੇਟ ਨਾਲ ਮੈਚ ਨਹੀਂ ਕਰ ਰਹੀ ਏਜੰਸੀਆਂ ਚਾਹੇ ਉਹ ਸਟੇਟ ਦੀਆਂ ਨੇ ਚਾਹੇ ਉਹ ਸੈਂਟਰ ਦੀਆਂ ਨੇ ਮੈਨੂੰ ਲੱਗਦਾ ਏਜੰਸੀਆਂ ਵੀ ਫੇਲ ਨੇ ਜਿਸ ਤਰ੍ਹਾਂ ਕਟੂਗੋ ਤੋਂ ਇਹ ਦੇਖਿਆ ਸਾਹਵੇਂ ਦੇਖਿਆ ਪਿੱਛੇ ਥੋੜੇ ਦਿਨ ਪਹਿਲੇ ਹਮਲੇ ਹੋਇਆ ਕਿਉਂਕਿ ਆਪਾਂ ਸਾਰੇ ਬਾਰਡਰ ਏਰੀਆ ਵਿੱਚ ਆ ਕਿਸੇਲੇ ਵੀ ਕੋਈ ਵੱਡਾ ਧਮਾਕਾ ਜਿਹੜਾ ਇਹ ਅੰਬਰਸਰ ਤਰਨਤਾਰ ਤੋਂ ਲੈ ਕੇ ਅੰਬਰਸਰ ਪਠਾਨਕੋਟ ਤੱਕ ਬੈਲਟ ਜਿਹੜੀ ਹੈਗੀ ਆ ਇੱਥੇ ਹੋ ਸਕਦਾ ਅਸੀਂ ਹਮੇਸ਼ਾ ਸਰਕਾਰਾਂ ਅਕੇ ਸੈਂਟਰ ਦੀ ਸਰਕਾਰ ਕੋ ਵੀ ਪ੍ਰਾਰਥਨਾ ਕੀਤੀ ਆ ਵੀ ਜਿਹੜਾ ਪਾਕਿਸਤਾਨ ਰੋਜ਼ ਸਾਡੇ ਦੇਸ਼ ਦੇ ਵਿੱਚ ਆਂਤਕਵਾਦੀ ਭੇਜੇ ਕਰਦਾ ਜਾਂ ਜਿਸ ਤਰ੍ਹਾਂ ਸਾਡੀ ਕੇਂਦਰੀ ਸਰਕਾਰ ਨੇ ਪਿਛੇ ਪੀਓਕੇ ਦਾ ਰੋਲਾ ਪਾਇਆ ਸੀ ਵੀ ਇਹ ਸਾਡਾ ਵੇਨਾ ਹੰਗ ਹੈਗਾ ਆਈ ਵਾਪਸ ਲੈਣਾ ਅਸੀਂ ਤੇ ਕਹਿ ਰਹੇ ਜੇ ਲੈਣਾ ਹੈ ਤੁਹਾਨੂੰ ਲਵੋ ਇਹ ਜਿਹੜਾ ਰੋਜ਼ ਰੋਜ਼ ਦਾ ਝੰਜਾ ਜਿਹੜੇ ਸਾਡੇ ਫੌਜੀ ਸੀ ਦੌਰੇ ਨੇ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਇਹਦੇ ਬਾਰੇ ਸਰਕਾਰ ਕੀ ਸੋਚ ਰਹੀ ਹੈ ਸਰਕਾਰ ਦੀ ਮਨਸ਼ਾ ਕੀ ਹੈ ਇਹ ਜਿਹੜੀ ਰੋਜ਼ ਦੀ ਲੜਾਈ ਹੈ ਜਿਹੜੀ ਪਾਕਿਸਤਾਨ ਨੇ ਸਾਡੇ ਦੇਸ਼ ਦੇ ਵਿੱਚ ਛੇੜੀ ਹੈ ਇਹਦਾ ਹਾਲ ਇੱਕੋ ਜਿਹਾਗਾ ਵੀ ਪਾਕਿਸਤਾਨ ਨੂੰ ਤੋੜਿਆ ਜਾਵੇ ਪਾਕਿਸਤਾਨ ਦਾ ਅਟੈਕ ਕੀਤਾ ਜਾਵੇ ਅੱਜ ਸਰਕਾਰਾਂ ਸੋਚਦੀਆਂ ਵੀ ਆਪਾਂ ਲੜਾਈਆਂ ਲੜਾਂਗੇ ਤੇ ਆ ਸਾਡੀ ਸਥਿਤੀ ਕਮਜ਼ੋਰ ਹੋ ਜਾਗੀ ਜੇ ਆਪਾਂ ਸਥਿਤੀ ਨੂੰ ਦੇਖਦੇ ਰਹਿਾਂਗੇ ਤੇ ਜਿਨ੍ਹਾਂ ਦੀ ਸਥਿਤੀ ਐ ਹੀ ਡਾਮਾ ਡੋਲ ਆ ਜਿਸ ਦੇਸ਼ ਦੇ ਵਿੱਚ ਆਟਾ ਖਾਣ ਨੂੰ ਨਹੀਂ ਹੈਗਾ ਲੇਕਿਨ ਉਹ ਪੈਸਾ ਖਰਚਦੇ ਆ ਅੰਤਗਵਾਦੀ ਪ੍ਰਮੋਟ ਕਰਨ ਨੂੰ ਪੰਜਾਬ ਦਾ ਮਹੌਲ ਖਰਾਬ ਕਰਨ ਵਾਸਤੇ ਜੰਮੂ ਕਸ਼ਮੀਰ ਦਾ ਮਹੌਲ ਖਰਾਬ ਕਰਨ ਵਾਸਤੇ ਤਾਂ ਕਿਤਨੇ ਕਿਤੇ ਉਹ ਲੋਕਾਂ ਦੀ ਜਿਹੜੀ ਮਨਸ਼ਾ ਹੈ ਗਏ ਇੰਦੋਤਾਂ ਦੇ ਪ੍ਰਤੀ ਬਿਲਕੁਲ ਠੀਕ ਨਹੀਂ ਪੰਜਾਬ ਤੇ ਆਰਥਿਕ ਤੌਰ ਤੇ ਹੈ ਹੀ ਕਮਜ਼ੋਰ ਹੋ ਗਿਆ ਕਿਉਂਕਿ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਹਨ ਸਾਰੇ ਰਾਜਨੀਤਿਕ ਤੇ ਉਂਗਲੀ ਖੜੀ ਕਰ ਰਿਆ ਵੀ ਕੋਈ ਵੀ ਰਾਜਨੀਤਿਕ ਜਿਹੜਾ ਹੈਗਾ ਰਾਜਨੀਤੀ ਤੋਂ ਪਰੇ हट ਕੇ ਪੰਜਾਬ ਦੀ ਗੱਲ ਬਿਲਕੁਲ ਨਹੀਂ ਕਰ ਰਿਹਾ ਸਰਕਾਰਾਂ ਨੂੰ ਕੋਸਦੇ ਨੇ ਚਾਹੇ ਉਹ ਮਜੀਠੀਆ ਚਾਹੇ ਸੁਖਵੀਰ ਬਾਦਲਾ ਚਾਹੇ ਉਹ ਭਾਜਪਾ ਹੈਗੀ ਚਾਹੇ ਉਹ ਕਾਂਗਰਸ ਲਾਲੀਏ ਪੰਜਾਬ ਦੇ ਹਿੱਤ ਦੀ ਕੋਈ ਗੱਲ ਨਹੀਂ ਕਰ ਰਿਹਾ ਜਿਸ ਤਰ੍ਹਾਂ ਪਿੱਛੇ ਡਰੱਗਜ਼ ਦੇ ਉੱਪਰ ਸਰਕਾਰ ਨੇ ਇੱਕ ਪਾਲਿਸੀ ਬਣਾ ਕੇ ਪੰਜਾਬ ਦੀ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਵੀ ਡਰੱਗ ਜਿਹਦੇ ਖਾਤਮੇ ਵਾਸਤੇ ਆਪਾਂ ਕੰਮ ਕਰਨਾ ਤੇ ਆਪਾਂ ਉਹਦੀ ਪ੍ਰਸ਼ੰਸਾ ਕੀਤੀ ਆ ਤੇ ਅੱਜ ਵੀ ਕੁਝ ਲੋਕ ਜਿਹੜੇ ਹੈਗੇ ਆ ਬੇਪੱਖਸ਼ ਦੇ ਵਿੱਚ ਬੈਠੇ ਜਾਂ ਦੂਜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਸਿਰਫ ਰਾਜਨੀਤਿਕ ਰੋਟੀਆਂ ਛਕ ਰੀਆਂ ਨੇ ਇਹ ਕੇ ਦੀ ਪਿੱਟ ਬਿਲਕੁਲ ਨਹੀਂ ਥੱਪਤ ਬੰਦੀਆਂ ਬੋਟ ਦੀ ਰਾਜਨੀਤੀ ਕਰਕੇ ਜੇ ਕੋਈ ਸਰਕਾਰ ਚੰਗਾ ਕੰਮ ਲਾਉਂਦੀ ਹੈ ਤੇ ਉਹਦੀ ਪਿੱਟ ਥੱਪਤ ਪਾਣੀ ਵੀ ਚਾਹੀਦੀ ਆ ਤੇ ਡਰੱਗ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਅਹਿਮ ਆਗਾ ਡਰਗ ਦੀਆਂ ਬਾਤੇ ਮੈਨੂੰ ਲੱਗਦਾ ਵੀ ਸਾਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਰਾਜਨੀਤਿਕ ਪਾਰਟੀਆਂ ਨੇ ਚਾਹੇ ਅਸੀਂ ਤੁਸੀਂ ਹੈਗੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਕਿਉਂਕਿ ਇਹ ਵੀ ਇੱਕ ਕਿਸਮ ਦਾ ਜਿਹੜਾ ਆਂਤਕਵਾਦ ਪੰਜਾਬ ਦੇ ਵਿੱਚ ਛੇੜਿਆ ਗਿਆ ਜਿਸ ਨਾਲ ਪੰਜਾਬ ਦੀ ਜਵਾਨੀ ਨੂੰ ਖਤਮ ਕਰਤਾ ਇਹਨਾਂ ਨੇ ਘਰਾਂ ਦੇ ਘਰ ਤਬਾਹ ਹੋ ਗਏ ਨੇ ਮਤਲਬ ਕਿ ਇਕਲੋਤੇ ਪੁੱਤਰ ਮਾਵਾਂ ਪਿਓ ਦੇ ਉਹ ਡਰਗ ਦੀ ਚਪੇਟ ਦੇ ਵਿੱਚ ਆ ਕੇ ਦੁਨੀਆ ਤੋਂ ਚਲੇ ਗਏ ਨੇ ਜਵਾਂ ਜਿਸ ਸੰਬੰਧ ਗਾਂਢੇ ਕੋਲ ਦਾ ਖੋਦਨੇ ਚਾਹੀਦੀ ਹੈ ਕਿ ਪੁਲਿਸ ਦਾ ਕਾਰਵਾਈ ਕਰਦੀ ਪਈ ਹੈ ਤੇ ਰੋਜ਼ ਦੇ ਜੇਕਰ ਬੰਬ ਲਾਸਟ ਜੇ ਧਮਾਕੇ ਕਰਦੇ ਨੇ ਤੇ ਉਹਨਾਂ ਦਾ ਮੈਨੂੰ ਦੇਖੋ ਉਹਦੇ ਵਿੱਚ ਉਹਦੇ ਵਿੱਚ ਇੱਕ ਅਹਿਮ ਗੱਲ ਹੋਰ ਵੀ ਆਂਦੀ ਹੈ ਜਦੋਂ 84 ਦੇ ਦੌਰਾਨ ਪੁਲਿਸ ਦੇ ਹਜ਼ਾਰਾਂ ਜਵਾਨਾਂ ਨੇ ਆਪਣੀ ਹਸਾਤਾ ਦਿੱਤੀਆਂ ਅਫੀਸਰਾਂ ਨੇ ਹਸਾਤਾ ਦਿੱਤੀਆਂ ਤੇ ਉਹਦੇ ਬਾਅਦ ਜਿਹੜੀ ਬਾਦ ਚ ਸਰਕਾਰਾਂ ਆਈਆਂ ਉਹਨਾਂ ਨੇ ਪੁਲਿਸ ਨਾਲ ਉਹਨਾਂ ਦਾ ਕੀ ਰਵਈਆ ਰਿਹਾ ਕਈ ਪੁਲਿਸ ਦੇ ਵੱਡੇ ਅਫਸਰ ਸ਼ੂਟ ਸ਼ਾਟ ਕਰਕੇ ਕਈ ਅੱਜ ਜੇਲਾਂ ਵਿੱਚ ਬੰਦ ਨੇ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਇਹ ਜੋ ਘਟਨਾਕ੍ਰਮ ਪੰਜਾਬ ਚ ਚੱਲ ਰਿਹਾ ਚਾਹੇ ਉਹ ਡਰਗ ਜਦਾ ਚੱਲ ਰਿਹਾ ਹੈਂਡ ਗ੍ਰਨੇਡ ਸੁੱਟੇ ਜਾ ਰਹੇ ਨੇ ਔਰ ਰਾਕਟ ਲਾਂਚਰ ਸੁੱਟੇ ਜਾ ਰਹੇ ਨੇ ਤੇ ਮੈਨੂੰ ਲੱਗਦਾ ਸਰਕਾਰ ਬੈਠੀ ਹੈ ਚੰਡੀਗੜ੍ਹ ਸਾਰੀ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੋ ਕੇ ਇੱਕ ਵਿਧਾਨ ਸਭਾ ਦੇ ਵਿੱਚ ਵਧੀਆ ਕਾਨੂੰਨ ਜਿਹੜਾ ਇਸ ਚੀਜ਼ ਨੂੰ ਲੈ ਕੇ ਪਾਰਦਰ ਕਰਨ ਪਿਛਲੇ ਅੱਜ ਪੰਜਾਬ ਦੇ ਵਿੱਚ ਗੈਂਗਵਾਰ ਚੱਲ ਰਹੀ ਹੈ ਅਨਕਾਉਂਟਰ ਹੋ ਰਹੇ ਨੇ ਉਹ ਦੂਜੇ ਦੇ ਲੋਕ ਹਾਈ ਕੋਰਟ ਤੇ ਚੱਲ ਜਾਂਦੇ ਨੇ ਉਹਨਾਂ ਪਿੱਛੇ ਪੈਸੇ ਖਰਚ ਕਰਨ ਵਾਲੇ ਵੀ ਪੰਜਾਬ ਦੇ ਵਿੱਚੋਂ ਲੋਕ ਪੈਦਾ ਹੋ ਰਹੇ ਨਾ ਤੇ ਕਿਉਂ ਨਾ ਉਹਦੇ ਤੇ ਐਸਾ ਕਾਨੂੰਨ ਬਣਾਇਆ ਜਾਵੇ ਵੀ ਜਿਹੜੇ ਲੋਕ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰਦੇ ਜਿਹੜੇ ਲੋਕ ਪੰਜਾਬ ਨੂੰ ਤੋੜਨ ਦੀ ਗੱਲ ਕਰਦੇ ਆ ਜਾਂ ਜਿਹੜੇ ਲੋਕ ਡਾਲਰਾਂ ਦੀ ਆਵੇ ਦੇ ਵਿੱਚ ਕਿਤਨੇ ਕਿਤੇ ਡਾਲਰਾਂ ਦੀ ਡਾਲਰਾਂ ਦੀ ਆਵੇ ਦੇ ਵਿੱਚ ਕੰਮ ਚੱਲ ਰਹੇ ਨੇ ਤੇ ਮੈਨੂੰ ਲੱਗਦਾ ਕੋਈ ਐਸਾ ਵਧੀਆ ਕਾਨੂੰਨ ਬਣਾਉਣਾ ਚਾਹੀਦਾ ਲੋਕਾਂ ਦੇ ਮਨ ਦੇ ਵਿੱਚ ਜਾਂ ਐਸੇ ਜਿਹੜੇ ਲੋਕ ਆ ਪੰਜਾਬ ਦੀ ਅਮਨ ਚਾਂਦੀ ਨੂੰ ਭੰਗ ਕਰਨ ਉਹਨਾਂ ਦੇ ਮਨਾਂ ਦੇ ਵਿੱਚ ਖੋਪ ਹੋਣਾ ਚਾਹੀਦਾ ਡਰ ਹੋਣਾ ਚਾਹੀਦਾ ਇਹ ਕੀ ਹੈ ਵੀ ਬੁਜਦਲਾਂ ਦੀ ਤਰ੍ਹਾਂ ਵੀ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਜਾ ਕੇ ਥਾਣਿਆਂ ਵਿੱਚ ਅਟੈਕ ਕਰਦੇ ਹੋ ਤਾਂ ਰੋਲਾ ਪਾਉਂਦੇ ਹੋ ਤੁਸੀਂ ਸੋਸ਼ਲ ਮੀਡੀਆ 'ਚ ਮੀਡੀਆ 'ਚ ਖਾਲਸਾ ਦਾ ਨਾਂ ਦੇਣਾ ਵੀ ਇਹ ਤੁਹਾਡੇ ਜੇ ਦਮ ਹੈਗਾ ਤੇ ਸ਼ਰਮ ਆ ਗਏ ਸਾਥੀ ਦੇ ਬਾਹਰ ਕਰੋ ਨਾ ਅਗਲੇ ਦੇ ਜਿਹੜੇ ਇਹ ਡਰਪੋਕ ਲੋਕ ਜਿਹੜੇ ਅੱਜ ਸਪਨੇ ਸੁਜੋਗ ਬੈਠੇ ਪੰਜਾਬ ਨੂੰ ਖਾਲੇਤਾਨ ਇਹਨਾਂ ਨੂੰ ਕੋਈ ਪੁੱਛੇ ਵੀ ਇਹਨਾਂ ਦਾ ਪਿਓ ਪਿਓ ਦਾ ਪੰਜਾਬ ਹੈ ਬਾਕੀ ਸਮਾਜ ਦੇ ਜਿਹੜੇ ਲੋਕ ਪੰਜਾਬਚਾਰਾਂ ਦੇ ਉਹਨਾਂ ਦਾ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਤੱਕ ਕਿਦਾਂ ਕਿਦੇ ਜਿਹੜੇ ਲੋਕ ਪੰਜਾਬ ਦੇ ਅਮਨ ਸ਼ਾਂਤ ਨੂੰ